ਰੰਧਾਵਾ ਐਨ ਜਿਵੇਂ ਕਹਿੰਦੇ ਵੀ ਠਰਮੇ ਦੇ ਨਾਲ ਹਲਕਾ ਜਿਹਾ ਝੁਕ ਗਿਆ ਤੇ ਚਾਰ ਜਾਫੀਆਂ ਦੇ ਵਿੱਚ ਹੁਣ ਵੇਖਦੇ ਵੀ ਦਿਉਰੇ ਵਾਲੇ ਨੇ ਫੇਰ ਗੁੱਟ ਫੜ ਕੇ ਕੈਂਚੀ ਮਾਰੀ ਹੈ। ਵਾਹ ਓਏ ਨੌਜਵਾਨ, ਤਾੜੀਆਂ ਵੱਜਣਗੀਆਂ ਜ਼ੋਰਦਾਰ। ਦਿਉਰੇ ਵਾਲਾ ਨੌਜਵਾਨ ਆ ਮਲਕ ਬਿੜੀਆਂ ਬੀਨ ਅਗਲੀ ਰੇਡ ਪਾਉਣ ਲਈ ਫੇਰ ਤਿਆਰ ਹੈ। ਗੋਰਾ ਰਛੋ ਰੰਗ ਹੈ, ਉੱਡੂ ਉੱਡੂ ਕਰਦੀ ਜਵਾਨੀ ਹੈ ਤੇ ਚਾਰ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਫਰਿਆਦ ਵਰਗੇ ਅਵੈਦੁਲ ਰਾਜਪੂਤ, ਪਰ ਫਰਿਆਦ ਆਓ ਫਰਿਆਦ ਅਲੀ ਸ਼ਕਰਪ੍ਰਿਆ ਇੱਕ ਜ਼ੋਰ ਦੇ ਨਾਲ ਕੋਸ਼ਿਸ਼ ਕਰ ਰਿਹਾ ਹੈ। ਬੱਲੇ ਬੱਲੇ ਹੋਣ ਵਾਲੀ ਗੱਲ ਹੋ ਗਈ ਹੈ। ਵਾਹ ਓਏ ਨੌਜਵਾਨਾਂ, ਫੜਿਆ ਹੋਇਆ ਪੱਟ, ਵੱਜੀ ਹੋਈ ਕੈਂਚੀ, ਆਹ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨਹੀਂ ਕਿ ਜੱਫਾ ਹੁਣ ਐਸਾ ਭਰਿਆ, ਪੁਆਇੰਟ ਤੇ ਕਬਜ਼ਾ ਸਾਡਾ ਹੋ ਗਿਆ ਨਹੀਂ। ਨਾਲ ਕਹਿੰਦੇ ਵਿੱਕੀ ਤਿਆਰ ਹੈ, ਆ ਅਮਨੇ ਨੇ ਬੱਲੇ ਬੱਲੇ ਕਰਾਈ ਹੋਈ ਹੈ, ਨਾਲ ਸ਼ਰਨਾ ਡੱਗੋ ਰਮਾਣੇ ਦਾ। ਹੁਣ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? ਗੱਲ ਸਮੇਂ ਦੀ ਹੋਣੀ ਹੈ, ਗੱਲ ਸਮੇਂ ਦੀ ਹੋਣੀ ਹੈ। ਆਓ ਵੇਖਦੇ ਹਾਂ ਵਿੱਕੀ ਨੇ ਰੋਕਣ ਦਾ ਯਤਨ ਕੀਤਾ ਹੋਇਆ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ, ਆਓ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਲੋਕੋ ਠਿੱਬੀ ਲਾ ਕੇ ਡੇਗਣ ਦਾ, ਆਹ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ।
ਹਜੇ ਤਾਂ ਸ਼ੁਰੂਆਤਾਂ ਨੇ। ਆਓ ਅਗਲੀ ਰੇਡ ਇਸ ਸਮੇਂ ਦੇਖਦੇ ਹਾਂ ਵੀ ਮੈਦਾਨ ਦੇ ਅੰਦਰ। ਆਓ ਬੱਲੇ ਬੱਲੇ ਕਰਾਉਣ ਵਾਲੀ ਗੱਲ, ਉਧਰ ਫਿਰ ਵੱਜ ਗਈ, ਵੱਜ ਗਈ ਕੈਂਚੀ ਮਲਿਕ ਜ਼ਕਾਉੱਲਾ ਦੀ ਪਈ ਹੋਈ ਰੇਡ ਦੇ ਉੱਪਰ। ਦੇਖਦੇ ਹਾਂ ਵੀ ਆਪਣੇ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ ਜਦ ਪੈ ਜੇ ਪੁੱਠੀ ਕੈਂਚੀ ਕੋਈ ਗੱਲ ਕਸੂਤੀ ਨਾ। ਇਹ ਹੈ ਡੱਗੋ ਰਮਾਣੇ ਵਾਲਾ, ਇਹਨੂੰ ਸ਼ਰਨਾ ਕਹਿੰਦੇ ਪਿਆ। ਮੇਰੇ ਫੈਸਲਾ ਕਰਨਾ ਹੈ। ਇੱਕ ਕੰਨੀ ਤੇ ਪਿੰਦੂ ਹੈ, ਮੱਲੀਆਂ ਮੱਲੀਆਂ ਵਾਲਾ, ਦਿਉੜੇ ਵਾਲਾ ਅਮਨ ਹੈ, ਤੇ ਜਦੋਂ ਡੱਗੋ ਵਾਲਾ ਸ਼ਰਨਾ ਆਉਂਦਾ ਆਈ ਤੇ ਫਿਰ ਕਰਾਉਂਦਾ ਬਹਿ ਜਾ ਬਹਿ ਜਾ। ਦੇਖਦੇ ਵੀ ਕਿਹੜਾ ਜੱਫਾ ਲਾਵੇਗਾ। ਆਹ ਮੁੰਡੇ ਨੇ ਵੀ ਰਿਕਾਰਡ ਬਣਾਏ ਨੇ ਇੰਡੀਆ ਦੇ ਵਿੱਚ। ਆਹ ਮਨੀ ਮੱਲੀਆਂ ਵਾਲਾ ਸਾਢੇ ਸੱਤ ਸੱਤ ਲੱਖ ਦੇ ਜੱਫੇ ਲਾਉਣ ਵਾਲਾ ਕਬੱਡੀ ਖਿਡਾਰੀ। ਹੁਣ ਦੇਖਦੇ ਵੀ ਗੱਲ ਕੀ ਬਣੂਗੀ। ਆਹ ਨਕੋਦਰ ਦਾ ਏਰੀਆ, ਆ ਪਈ ਰੇਡ ਧਨੌਲੇ ਵਾਲੇ ਦੀ ਦੂਸਰੇ ਪਾਸੇ। ਬੱਲੇ ਬੱਲੇ, ਆ ਹੈ ਮਨੀ ਤੇਰਾ ਨਕੋਦਰ ਸ਼ਹਿਰ।
ਕਿੰਗਡਮ ਟੀਮ ਦਾ, ਮੈਕਰੋ ਵਰਲਡ ਦਾ, ਟਾਈਟਨ ਟਰੱਕ ਰਿਪੇਅਰ ਮੈਟਰੋ ਦੇ ਇਹ ਵੱਡੇ ਸਪਾਂਸਰ ਹੈ। ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ। ਆ ਹੀਰਾ ਬੱਟ ਰੇਡ ਪਾ ਰਿਹਾ, ਪਰ ਹੁਣ ਵੇਖਦੇ ਆ ਸਾਹੋਕੇ ਵਾਲਾ ਕਹਿੰਦੇ ਬਿੰਨੀ ਬੈਗ 'ਚ ਰਹਿੰਦਾ ਆ, ਰੋਕਣ ਲਈ ਕੋਸ਼ਿਸ਼ ਕਰਦਾ ਹੈ। ਵਾਹ ਓਏ ਨੌਜਵਾਨਾਂ, ਭਰ ਲਿਆ ਕਲਾਵਾ, ਵੱਜ ਗਈ ਕੈਂਚੀ। ਹੁਣ ਵੇਖਦੇ ਵੀ ਇਹ ਰਵੀ ਸਾਹੋਕੇ ਵਾਲਾ ਮਾਲਵੇ ਦਾ ਸਿਰ ਕੱਢ ਜਾਫੀ ਹੈ, ਦੂਜੇ ਪਾਸੇ ਲਹਿੰਦੇ ਪੰਜਾਬ ਦਾ ਸਿਰ ਕੱਢ ਧਾਵੀ ਹੈ। ਫੜਿਆ ਹੋਇਆ ਗਿੱਟਾ ਲੱਗਿਆ ਹੋਇਆ।
ਮਾਰਦਾ ਹੋਇਆ ਪੱਟਾਂ ਤੇ ਥਾਪੀਆਂ, ਇੱਕ ਕੰਨੀ ਤੇ ਦਿਓਰੇ ਦਾ ਅਮਨ ਹੈ, ਮੱਲੀਆਂ ਵਾਲਾ ਮਨੀਆ। ਫਿਰ ਫਿਰ ਵੱਜ ਗਈ, ਵੱਜ ਗਈ ਕੈਂਚੀ, ਐਨ ਕਮਾਲ ਕਰੀ ਜਾਂਦਾ ਨੌਜਵਾਨ ਓਕੇ ਸੀ ਵਾਲਾ। ਇਹ ਰਵੀ ਦਾ ਵੀਰ ਹੈ। ਫਰਿਆਦ ਇੰਦਰਜੀਤ, ਇਹ ਕਲਸੀ ਵਾਲਾ, ਇਹ ਗੇਮ ਚੇਂਜਰ ਆ, ਇਹ ਜਾਫੀ ਬਾਹਲਾ ਡੇਂਜਰ ਆ। ਨੌਜਵਾਨ ਕਰਦਾ ਹੋਇਆ ਕਮਾਲ, ਯਾਰੀ ਇਹਦੀ ਆ ਬਿੰਦੀ ਨਾਲ। ਕਲਸੀ ਵਾਲਾ ਇੰਦਰਜੀਤ।
ਐਂਡ ਖੇਡ ਮੈਦਾਨ ਦੇ ਵਿੱਚ ਜੱਦੋ ਜਹਿਦ ਜਾਰੀ ਆ, ਪਰ ਕਹਿੰਦੇ ਨੌਜਵਾਨ ਕਲਸੀ ਵਾਲਾ ਕਬੱਡੀ ਕਰਦਾ ਹੋਇਆ ਬਾਹਾਂ ਖਿਲਾਰ ਦਿੱਤੀਆਂ। ਹੁਣ ਚਾਰਾਂ ਨੇ ਬਿਓਤਬੰਦੀ ਬਣਾ ਲਈ ਆ। ਇਹ ਨੌਜਵਾਨ ਮੱਲੀ ਵਾਲਾ ਵੱਜ ਗਈ ਕੈਂਚੀ, ਫੜਿਆ ਹੋਇਆ ਗਿੱਟਾ ਛੜਾਇਆ। ਇਹਨੇ ਵੀ ਕਹਿੰਦੇ ਦੁਨੀਆ ਦੇ ਟੋਪਰ ਡੱਕਿਆ, ਇਹਨੇ ਦੁਨੀਆ ਦੇ ਟੋਪਰ ਡੱਕਿਆ। ਅਮਰੀਕਾ ਦੇ ਵੀ ਕਹਿੰਦੇ ਕੱਪ ਦਾ ਬੈਸਟ ਰਿਹਾ ਇੱਕ ਸਾਲ। ਹੁਣ ਵੇਖਾਂਗੇ ਮੱਲੀ ਵਾਲਾ ਤੇ ਢਿੱਲੋਂ ਖਿੱਚ ਖਿੱਚ।
ਜਾਫੀਆਂ ਦੇ ਵਿੱਚੋਂ ਵੇਖਦੇ ਵੀ ਸਾਹਮਣੇ ਇਹ ਹੈ ਅੰਮ੍ਰਿਤ ਛੰਨਾ ਦੀ ਅੰਨੀ ਇਹ ਫਰਿਆਦ ਆ, ਕਬੱਡੀ ਦੇ ਵਿੱਚ ਚੁੰਬਕ ਦੇ ਤੌਰ ਤੇ ਜਾਣਿਆ ਜਾਂਦਾ ਹੈ। ਕਰਦਾ ਟਰਾਈ, ਕਹਿੰਦੇ ਵੱਜਦੀਆਂ ਤਾੜੀਆਂ। ਇਧਰਲੇ ਪਾਸੇ ਬਲਵੀਰ ਵੀ ਝੁਕਿਆ ਹੋਇਆ ਹੈ। ਕਹਿੰਦੇ ਵੀ ਐਨ ਪੂਰੀਆਂ ਸੰਗਤਾਂ ਦੀਆਂ ਨਿਗਾਹਾਂ ਕਬੱਡੀ ਖਿਡਾਰੀਆਂ।
ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜ਼ਿਲ੍ਹਾ ਪਟਿਆਲਾ ਭਾਦਸੋਂ ਇਲਾਕਾ, ਨੌਜਵਾਨ ਨੇ ਦੁਨੀਆ ਦੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਗੱਲਾਂ ਕਰਵਾ ਦਿੱਤੀਆਂ ਉਸ ਇਲਾਕੇ ਦੀਆਂ, ਪਰ ਮੱਲੀਆਂ ਵਾਲਾ ਕਹਿੰਦਾ ਮੈਨੂੰ ਛੱਡੋ ਯਾਰਾ। ਇਹ ਵੀ ਗੁੱਟ ਫੜ ਕੇ ਕੈਂਚੀ ਮਾਰਦਾ ਨਾ ਫੇਰ ਗੱਲ। ਮੈਂ ਪਹਿਲੇ ਦੱਸਿਆ ਵੀ ਮੱਲੀ ਵਾਲੇ ਦੇ ਐਕਸ਼ਨ ਵੇਖਣ ਵਾਲੇ ਹੁੰਦੇ ਆ। ਇਹਦੇ ਅਗਲੀ ਰੇਡ ਨੌਜਵਾਨ ਕੌਣ ਪਾਵੇਗਾ?